ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਸਾਰੇ? I hope ਸਭ ਵਧੀਆ ਹੋਵੋਗੇ। ਤੇ ਅੱਜ ਮੈਂ ਬਣਾ ਰਹੀ ਹਾਂ ਚਿੱਲੀ ਮਸ਼ਰੂਮ। ਤੇ ਦੇਖੋ, ਇੱਧਰ ਲਿੱਤੇ ਨੇ ਮੈਂ ਮਸ਼ਰੂਮ, ਵਾਸ਼ ਕਰਕੇ ਲੈ ਲਿਆ ਮੈਂ ਗਰਮ ਪਾਣੀ ਦੇ ਵਿੱਚ, ਤੇ ਦੋ ਲਏ ਨੇ ਪਿਆਜ਼, ਔਰ ਇੱਧਰ ਦੋ ਲਈਆਂ ਸ਼ਿਮਲਾ ਮਿਰਚਾਂ, ਔਰ ਦੋ ਹੀ ਲਈਆਂ ਮੈਂ ਹਰੀਆਂ ਮਿਰਚਾਂ। ਤੇ ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਜੀ ਰੈਸਟੋਰੈਂਟ ਸਟਾਈਲ ਚਿੱਲੀ ਮਸ਼ਰੂਮ। ਤਾਂ ਦੇਖੋ, ਸਭ ਤੋਂ ਪਹਿਲਾਂ ਇਹਨਾਂ ਨੂੰ ਕੱਟ ਲਾਂਗੇ। ਤੋ ਸਭ ਤੋਂ ਪਹਿਲਾਂ ਮੈਂ ਮਸ਼ਰੂਮ ਕੱਟਾਂਗੀ। ਦੇਖੋ, ਮਸ਼ਰੂਮ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਬਸ ਇੱਕ ਮਸ਼ਰੂਮ ਨੂੰ ਮਤਲਬ ਚਾਰ ਪੀਸਿਸ ਵਿੱਚ ਕੱਟ ਲੈਣਾ। ਦੇਖੋ, ਅੱਜ ਕੱਲ੍ਹ ਗਰਮੀ ਬਹੁਤ ਹੈ ਨਾ, ਇਸ ਲਈ ਇਸ ਤਰ੍ਹਾਂ ਦੇ ਮਸ਼ਰੂਮ ਆ ਰਹੇ ਨੇ। ਸੋ ਚਲੋ ਜੀ, ਇਸੇ ਤਰ੍ਹਾਂ ਸਾਰੇ ਮਸ਼ਰੂਮ ਕੱਟ ਲੈਂਦੇ ਆ, ਤੇ ਤੁਸੀਂ ਬਣੇ ਰਹੋ ਜੀ ਮੇਰੇ ਨਾਲ। ਤੇ ਦੇਖੋ, ਸੋ ਲਓ ਜੀ, ਹੁਣ ਮੈਂ ਇਸੇ ਤਰ੍ਹਾਂ ਕੱਟ ਲੈਣੀ ਸਾਰੇ ਮਸ਼ਰੂਮ। ਸੋ ਲਓ ਜੀ, ਇਸੇ ਤਰ੍ਹਾਂ ਸਾਰੇ ਮਸ਼ਰੂਮ ਕੱਟ ਹੋ ਗਏ ਨੇ, ਤੇ ਹੁਣ ਇਹਨਾਂ ਨੂੰ ਇੱਕ ਬਾਉਲ 'ਚ ਕੱਢ ਲੈਂਦੇ ਆ। ਤੇ ਇਸੇ ਤਰ੍ਹਾਂ ਮੈਂ ਸਾਰੀਆਂ ਚੀਜ਼ਾਂ ਬਾਕੀ ਵੀ ਕੱਟ ਲੈਂਦੀ ਹਾਂ, ਪਿਆਜ਼, ਸਿਮ ਸ਼ਿਮਲਾ ਮਿਰਚ ਔਰ ਹਰੀ ਮਿਰਚ। ਤੇ ਤੁਸੀਂ ਬਣੇ ਰਹੋ ਜੀ ਮੇਰੇ ਨਾਲ। ਤੇ ਬਹੁਤ ਹੀ ਟੇਸਟੀ ਬਣਦਾ, ਇੱਕ ਵਾਰ ਤੁਸੀਂ ਵੀ ਜ਼ਰੂਰ ਟਰਾਈ ਕਰਨਾ। ਮੈਂ ਤਾਂ ਪਹਿਲਾਂ ਬਣਾਇਆ ਹੋਇਆ ਆ, ਬਟ ਮੈਂ ਹੁਣ ਤੁਹਾਡੇ ਨਾਲ ਵੀ ਸ਼ੇਅਰ ਕਰ ਰਹੀ ਹਾਂ। ਸੋ ਲਓ ਜੀ, ਇੱਧਰ ਮਸ਼ਰੂਮ ਕੱਟ ਲਏ। ਇਹਨਾਂ ਦਾ ਕਲਰ ਇਸ ਲਈ ਇਸ ਤਰ੍ਹਾਂ ਦਾ ਕਿਉਂਕਿ ਮੈਂ ਇਹਨਾਂ ਨੂੰ ਨਾ ਗਰਮ ਪਾਣੀ ਦੇ ਵਿੱਚ ਥੋੜ੍ਹਾ ਕੀਤਾ ਸੀ ਬੋਇਲ। ਤੇ ਚਲੋ ਫਿਰ ਹੁਣ ਮੈਂ ਤੁਹਾਨੂੰ ਕੱਟ ਕੇ ਦਿਖਾਵਾਂਗੀ ਨਾਲ ਹੀ ਪਿਆਜ਼। ਸੋ ਪਿਆਜ਼ਾਂ ਨੂੰ ਥੋੜ੍ਹਾ ਮੋਟਾ ਹੀ ਕੱਟਣਾ ਹੈ, ਜ਼ਿਆਦਾ ਬਰੀਕ ਨਹੀਂ। ਦੇਖੋ ਇਸ ਤਰ੍ਹਾਂ। ਤਾਂ ਇਹਨਾਂ ਦੀਆਂ ਨਾ ਦੇਖੋ ਇਸ ਤਰ੍ਹਾਂ ਲੇਅਰਸ ਖੋਲ੍ਹ ਲਾਂਗੇ। ਲਓ ਜੀ, ਇਹਨਾਂ ਨੂੰ ਇਸ ਤਰ੍ਹਾਂ ਕੱਟਾਂਗੇ ਪਿਆਜ਼ਾਂ ਨੂੰ। ਤਾਂ ਲਓ, ਸਾਰੇ ਪਿਆਜ਼ ਮੈਂ ਇਸੇ ਤਰ੍ਹਾਂ ਕੱਟ ਲੈਂਦੀ ਹਾਂ, ਤੇ ਤੁਸੀਂ ਬਣੇ ਰਹੋ ਜੀ ਮੇਰੇ ਨਾਲ। ਸੋ ਲਓ ਜੀ, ਸਾਰੇ ਪਿਆਜ਼ ਵੀ ਕੱਟ ਲੈਂਦੇ ਹਾਂ। ਇਸ ਤਰ੍ਹਾਂ ਇਹਨਾਂ ਨੂੰ ਖੋਲ੍ਹ ਲੈਂਦੇ ਹਾਂ। ਦੇਖੋ, ਇਧਰ ਮੈਂ ਨਾ ਸ਼ਿਮਲਾ ਮਿਰਚਾਂ ਦੇ ਬੀਜ ਨਿਕਾਲਤੇ ਆ, ਤੇ ਇਹਨਾਂ ਨੂੰ ਵੀ ਇਸੇ ਤਰ੍ਹਾਂ ਨਾ ਕੱਟ ਲਾਂਗੇ ਜਿਵੇਂ ਆਪਾਂ ਪਿਆਜ਼ ਕੱਟੇ ਨੇ। ਤਾਂ ਲਓ, ਇੱਕ ਛੋਟੀਆਂ ਸੀ ਸ਼ਿਮਲਾ ਮਿਰਚਾਂ, ਇੱਕ ਦੇ ਦੇਖੋ ਚਾਰ ਚਾਰ ਪੀਸ ਕੱਟਾਂਗੇ ਇੱਦਾਂ ਹਾਫ ਦੇ। ਤੇ ਲਓ, ਕਿਉਂਕਿ ਜ਼ਿਆਦਾ ਬਰੀਕ ਨਹੀਂ ਕੱਟਣੀਆਂ ਹੈਗੀਆਂ। ਸੋ ਲਓ ਜੀ, ਇਸੇ ਤਰ੍ਹਾਂ ਸ਼ਿਮਲਾ ਮਿਰਚਾਂ ਵੀ ਕੱਟ ਲੈਂਦੇ ਆ। ਸੋ ਲਓ ਜੀ, ਸ਼ਿਮਲਾ ਮਿਰਚ ਵੀ ਕੱਟਤੀ, ਤਾਂ ਹੁਣ ਕੱਟਾਂਗੇ ਹਰੀ ਮਿਰਚ ਬਰੀਕ ਬਰੀਕ।
ਇੱਕ ਹੀ ਪਾਵਾਂਗੇ, ਬਹੁਤ ਤਿੱਖੀ ਆ, ਸਮੈਲ ਆ ਰਹੀ ਹੈ ਬਹੁਤ ਤੇਜ਼, ਨੱਕ ਨੂੰ ਲੱਗ ਰਹੀ ਹੈ, ਸੋ ਇਸ ਕਰਕੇ ਇੱਕ ਹੀ ਪਾਵਾਂਗੇ। ਤਾਂ ਲਓ ਜੀ, ਇੱਧਰ ਹਰੀ ਮਿਰਚ ਵੀ ਕੱਟ ਲਈ ਹੈ। ਤੇ ਹੁਣ ਤੁਸੀਂ ਬਣੇ ਰਹੋ ਮੇਰੇ ਨਾਲ, ਮੈਂ ਤੁਹਾਨੂੰ ਹੁਣ ਬਣਾ ਕੇ ਦਿਖਾਵਾਂਗੀ ਜੀ ਚਿੱਲੀ ਮਸ਼ਰੂਮ। ਤੇ ਇੱਧਰ ਫਰਾਈ ਪੈਨ ਗਰਮ ਹੋ ਚੁੱਕਾ ਹੈ। ਤਾਂ ਲਓ ਜੀ, ਫਰਾਈ ਪੈਨ ਗਰਮ ਹੋ ਗਿਆ ਤੇ ਇਹਦੇ 'ਚ ਪਾਵਾਂਗੇ ਰਿਫਾਈਨਡ ਆਇਲ, ਬਸ ਥੋੜ੍ਹਾ ਹੀ ਪਾਉਣਾ ਆ। ਤੇ ਉਸ ਤੋਂ ਬਾਅਦ ਮੈਂ ਇਹਦੇ 'ਚ ਪਾਵਾਂਗੀ ਲਸਣ ਔਰ ਅਦਰਕ ਦਾ ਪੇਸਟ, ਤੇ ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ, ਇਸ ਕਰਕੇ ਪਾਵਾਂਗੀ ਮੈਂ ਲਸਣ ਔਰ ਅਦਰਕ ਦਾ ਪੇਸਟ। ਤੇ ਲਓ ਜੀ, ਇਸ ਨੂੰ ਬਰਾਊਨ ਕਰ ਲੈਂਦੇ ਹਾਂ। ਲਓ ਜੀ, ਬਰਾਊਨ ਹੋ ਚੁੱਕਾ ਤਾਂ ਬਹੁਤ ਹੀ ਅੱਛੀ ਖੁਸ਼ਬੂ ਆ ਰਹੀ ਹੈ। ਸੋ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਪਿਆਜ਼, ਨਾਲ ਹੀ ਪਾ ਦਾਂਗੇ ਸ਼ਿਮਲਾ ਮਿਰਚ ਔਰ ਨਾਲ ਹੀ ਇਹਦੇ ਪਾਵਾਂਗੇ ਹਰੀ ਮਿਰਚ। ਲਓ ਜੀ, ਇਹਨਾਂ ਨੂੰ ਕਰ ਲਓ ਸੌਤੇ। ਸੋ ਗਾਇਸ, ਫਲੇਮ ਨੂੰ ਸਲੋ ਹੀ ਰੱਖਿਓ। ਤੇ ਹੁਣ ਪਾ ਦਾਂਗੇ ਵਿੱਚ ਮਸ਼ਰੂਮ ਤੇ ਇਹਨਾਂ ਨੂੰ ਦੋ ਤਿੰਨ ਮਿੰਟ ਲਈ ਸੇਕ ਲਗਵਾਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਗਾਇਸ, ਇਸ ਨੂੰ ਨਾ ਢੱਕ ਕੇ ਤੇ ਦੋ ਮਿੰਟ ਲਈ ਸੇਕ ਲਗਵਾਵਾਂਗੇ, ਤੇ ਕਿਉਂਕਿ ਮਸ਼ਰੂਮ ਦੇ ਵਿੱਚੋਂ ਪਾਣੀ ਨਿਕਲ ਆਉਂਦਾ, ਇਸ ਕਰਕੇ ਤੁਸੀਂ ਇਹਨੂੰ ਦੋ ਮਿੰਟ ਤੱਕ ਸੇਕ ਲਗਵਾਓ ਪਹਿਲਾਂ। ਸੋ ਗਾਇਸ, ਜਦ ਤੱਕ ਇਹ ਪੱਕ ਰਿਹਾ ਤਾਂ ਤਦ ਤੱਕ ਦੇਖੋ, ਇਹ ਮੈਂ ਲਿਆ ਦਸ ਰੁਪੀਸ ਦਾ ਮਸਾਲਾ ਆਉਂਦਾ ਆ, ਮਨਚੂਰੀਅਨ ਮਸਾਲਾ ਵੈਜ, ਤੇ ਤੁਸੀਂ ਕੋਰਨ ਫਲਾਰ ਵੀ ਪਾ ਸਕਦੇ ਹੋ, ਬਟ ਮੈਂ ਇਹ ਦਸ ਰੁਪੀਸ ਦਾ ਮੰਗਵਾਇਆ ਕਿਉਂਕਿ ਇਹਦੇ ਨਾਲ ਟੇਸਟ ਰੈਸਟੋਰੈਂਟ ਵਰਗਾ ਆਉਂਦਾ ਆ, ਜਿਵੇਂ ਰੈਸਟੋਰੈਂਟ 'ਚ ਤੁਸੀਂ ਖਾਂਦੇ ਹੋ, ਇਸ ਕਰਕੇ ਨਾ ਮੈਂ ਇਹ ਮੰਗਵਾਇਆ। ਤਾਂ ਤੁਸੀਂ ਕੋਰਨ ਫਲਾਰ ਵੀ ਪਾ ਸਕਦੇ ਹੋ ਇੱਕ ਚਮਚ ਪਾਣੀ 'ਚ ਘੋਲ ਕੇ, ਕਿਉਂਕਿ ਉਹਦੇ ਨਾਲ ਥਿਕਨੈਸ ਆਏਗੀ। ਤਾਂ ਚਲੋ ਮੈਂ ਇਹਨੂੰ ਘੋਲ ਲੈਂਦੀ ਹਾਂ ਪਾਣੀ ਦੇ ਵਿੱਚ। ਸੋ ਗਾਇਜ਼, ਇਹਨੂੰ ਹਾਫ ਹੀ ਪਾਵਾਂਗੇ, ਦਸ ਰੁਪੀਸ ਦਾ, ਇਹਨੂੰ ਹਾਫ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ ਹੈਗਾ। ਲਓ ਜੀ, ਹਾਫ ਰੱਖ ਲਾਂਗੇ। ਤੇ ਦਸ ਰੁਪੀਸ ਦਾ ਆਉਂਦਾ, ਕੋਈ ਜ਼ਿਆਦਾ ਕੋਸਟਲੀ ਨਹੀਂ ਹੈਗਾ। ਤੇ ਹੁਣ ਇਹਨੂੰ ਪਾਣੀ ਪਾ ਕੇ ਤੇ ਮਿਕਸ ਕਰ ਲੈਂਦੇ ਆ। ਸੋ ਇਹ ਵਿੱਚ ਪਾਵਾਂਗੇ, ਇਹਦੇ ਨਾਲ ਨਾ ਦੇਖਿਓ। ਸੋ ਲਓ ਜੀ, ਦੋ ਮਿੰਟ ਹੋ ਗਏ ਤੇ ਚੈੱਕ ਕਰ ਲੈਂਦੇ ਆ। ਤਾਂ ਦੇਖੋ ਦੇਖੋ ਮਸ਼ਰੂਮ ਚੋਂ ਪਾਣੀ ਨਿਕਲਾ ਆ। ਹੁਣ ਥੋੜਾ ਗੈਸ ਨੂੰ ਤੇਜ਼ ਕਰ ਲੈਂਦੇ ਆ। ਤਾਂ ਲਓ ਜੀ, ਇਹਨੂੰ ਨਾ ਪਕਾ ਲੈਂਦੇ ਅੱਛੀ ਤਰ੍ਹਾਂ। ਪਹਿਲਾਂ ਢੱਕਿਆ ਸੀ, ਤਾਂ ਹੁਣ ਇਸ ਨੂੰ ਐਸੇ ਤਰ੍ਹਾਂ ਪਕਾਵਾਂਗੇ।
ਗਾਇਸ, ਹੁਣ ਇਹਦੇ 'ਚ ਮਸਾਲੇ ਵੀ ਨਾਲ ਹੀ ਪਾ ਦਾਂਗੇ। ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਜ਼ਿਆਦਾ ਨਹੀਂ ਪਾਣੀ, ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਔਰ ਨਮਕ ਸਵਾਦ ਅਨੁਸਾਰ, ਤੇ ਨਾਲ ਹੀ ਪਾ ਦਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ। ਇਸ ਨੂੰ ਤੁਸੀਂ ਮਿਕਸ ਕਰ ਲਓ ਔਰ ਨਾਲ ਹੀ ਪਾ ਦਾਂਗੇ ਆਪਾਂ ਇਹ ਘੋਲ ਜਿਹੜਾ ਤੁਹਾਨੂੰ ਮੈਂ ਹੁਣੇ ਦਿਖਾਇਆ ਸੀ। ਇਹਦੇ ਨਾਲ ਹੀ ਆਏਗੀ ਥਿਕਨੈਸ। ਲਓ ਜੀ, ਤਾਂ ਹੁਣ ਮੈਂ ਇਹਦੇ ਵਿੱਚ ਪਾਵਾਂਗੀ ਸੋਇਆ ਸੌਸ ਔਰ ਟੋਮੈਟੋ ਸੌਸ। ਪਾ ਦਿੰਦੇ ਟੋਮੈਟੋ ਸੌਸ। ਤੇ ਲਓ ਜੀ, ਦੇਖ ਲਓ, ਗੈਸ ਨੂੰ ਸਿਮ ਤੇ ਕਰ ਦਿੰਦੇ ਹਾਂ। ਤੇ ਹੁਣ ਮੈਂ ਇਹਦੇ ਚ ਪਾਵਾਂਗੀ ਥੋੜ੍ਹੀ ਜਿਹੀ ਸੋਇਆ ਸੌਸ। ਤੇ ਲਓ ਜੀ, ਦੇਖੋ, ਮਸ਼ਰੂਮ ਚਿੱਲੀ ਬਣ ਕੇ ਰੈਡੀ ਹੈ ਸਾਡਾ। ਬਸ ਦੋ ਸੈਕਿੰਡ ਚ ਬਣ ਜਾਏਗਾ ਹੁਣ। ਸੋ ਗਾਇਸ, ਦਸ ਮਿੰਟ ਤੁਹਾਡਾ ਆਰਾਮ ਨਾਲ ਮਸ਼ਰੂਮ ਚਿੱਲੀ ਬਣ ਜਾਏਗਾ। ਰੈਸਟੋਰੈਂਟ 'ਚ ਜਿਵੇਂ ਤੁਸੀਂ ਖਾਂਦੇ ਹੋ ਨਾ, ਸੇਮ ਉਵੇਂ ਹੀ ਤੁਹਾਨੂੰ ਟੇਸਟ ਆਏਗਾ। ਇੱਕ ਵਾਰ ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰਕੇ ਜ਼ਰੂਰ ਦੇਖਣਾ ਔਰ ਅਗਰ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਕਮੈਂਟ ਜ਼ਰੂਰ ਕਰ ਦੇਣਾ ਕਿ ਕਿਵੇਂ ਦਾ ਬਣਿਆ। ਸੋ ਚਲੋ, ਦੋ ਮਿੰਟ, ਦੋ ਮਿੰਟ ਨਹੀਂ, ਥੋੜ੍ਹੀ ਦੇਰ ਇਹਨੂੰ ਸੇਕ ਲਗਵਾ ਲੈਂਦੇ ਹਾਂ। ਸੋ ਦੇਖੋ, ਸੋ ਗਾਇਸ, ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ, ਪਲੀਜ਼ ਜ਼ਰੂਰ ਦੱਸ ਦਿਆ ਕਰੋ ਔਰ ਅਗਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਲਓ ਜੀ, ਚੀਜ਼ ਚਿੱਲੀ ਰੈਡੀ ਆ ਤੇ ਹੁਣ ਗੈਸ ਨੂੰ ਕਰ ਦਿੰਨੇ ਆ ਬੰਦ। ਤੇ ਦੇਖੋ, ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you, bye bye. ਬਾਹਰ ਦਾ ਵੈਦਰ ਦੇਖ ਲਓ ਤੇ ਕੱਲ੍ਹ ਬਾਰਿਸ਼ ਹੋਈ ਹੈ ਔਰ ਅੱਜ ਦੇਖ ਲਓ ਇੰਨੀ ਜ਼ਿਆਦਾ ਗਰਮੀ ਹੋ ਗਈ ਹੈ। ਅਠਤਾਲੀ ਡਿਗਰੀ ਆਪਣਾ ਚੱਲ ਰਿਹਾ ਹੈ ਟੈਂਪਰੇਚਰ। ਤੇ ਦੇਖੋ, ਵੈਸੇ ਤਾਂ ਹਵਾ ਚੱਲ ਰਹੀ, ਬਟ ਬਹੁਤ ਜ਼ਿਆਦਾ ਗਰਮੀ ਹੋ ਗਈ ਹੈ। ਸੋ ਗਰਮੀ ਤੋਂ ਬਚੋ, ਠੰਡੀਆਂ ਠੰਡੀਆਂ ਚੀਜ਼ਾਂ ਖਾਓ ਔਰ ਮੇਰੇ ਨਾਲ ਬਣੇ ਰਹੋ ਵੀਡੀਓ ਦੇਖਣ ਲਈ। ਸੋ ਬਾਏ ਬਾਏ।